ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਸਿਆਸੀ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸੋ ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ Vasda Punjab ਦੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਸਰ, ਅੱਜ ਦੀ ਗੱਲਬਾਤ ਦੀ ਸ਼ੁਰੂਆਤ ਕਰੀਏ ਤਾਂ ਪੰਜਾਬ ਦੀਆਂ ਸੰਘਰਸ਼ੀ ਕਿਸਾਨ ਜਥੇਬੰਦੀਆਂ ਨੇ ਕੇਂਦਰ ਨੂੰ ਗੱਲਬਾਤ ਦੇ ਮੁੱਦੇ ਤੇ ਦੋ ਟੁੱਕ ਕਹਿ ਦਿੱਤਾ ਇਹ ਸਾਡੇ ਨਾਲ ਮੀਟਿੰਗ ਕਰਨੀ ਹੈ ਤਾਂ ਆ ਸ਼ਰਤ ਮੰਨਣੀ ਪਵੇਗੀ। ਕੀ ਰੱਖਤੀ ਹੈ 4 ਮਈ ਦੀ ਮੀਟਿੰਗ ਤੋਂ ਪਹਿਲਾਂ ਸ਼ਰਤ? ਤਾਂ ਆਪਾਂ ਸ਼ੁਰੂਆਤ ਉੱਥੋਂ ਕਰਦੇ ਹਾਂ।
ਲਗਨ ਜੀ, ਤੁਹਾਨੂੰ ਪਤਾ ਹੀ ਹੈ ਕਿ ਕੇਂਦਰ ਨਾਲ ਜਿਹੜੀਆਂ ਕਿਸਾਨ ਸੰਘਰਸ਼ੀ ਜਥੇਬੰਦੀਆਂ, ਉਹਨਾਂ ਦੀ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਲਗਾਤਾਰ ਗੱਲਬਾਤ ਚੱਲ ਰਹੀ ਹੈ। ਜਦੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਆਪਣਾ ਉਹਨਾਂ ਵੱਲੋਂ ਜਿਹੜਾ ਸੰਘਰਸ਼ ਚੱਲ ਰਿਹਾ ਸੀ ਗੈਰ ਰਾਜਨੀਤਿਕ ਵੱਲੋਂ, ਉਹਦੇ ਦੌਰਾਨ ਹੀ ਜਿਹੜੀ ਹੈ ਕੇਂਦਰ ਨਾਲ ਇੱਕ ਗੱਲਬਾਤ ਸ਼ੁਰੂ ਹੋਈ ਸੀ, ਜਿਹਦੀਆਂ ਕਈ ਮੀਟਿੰਗਾਂ ਹੋ ਚੁੱਕੀਆਂ ਚੰਡੀਗੜ੍ਹ 'ਚ, ਔਰ ਅਗਲੀ ਜਿਹੜੀ ਮੀਟਿੰਗ ਹੈ ਉਹ 4 ਮਈ ਦੀ ਮੀਟਿੰਗ ਹੈ। ਕਿਸਾਨ ਜਥੇਬੰਦੀਆਂ ਨੇ ਜਿਹੜਾ ਕੇਂਦਰ ਨੂੰ ਤੁਸੀਂ ਕਿਹਾ ਇੱਕ ਚਿੱਠੀ ਲਿਖ ਕੇ ਜਿਹੜਾ ਦੋ ਟੁੱਕ ਕਿਹਾ, ਉਹਨਾਂ ਨੇ ਸਾਫ਼ ਕਹਿਤਾ ਕਿ ਇਸ ਮੀਟਿੰਗ 'ਚ ਜੇ ਕੋਈ ਪੰਜਾਬ ਸਰਕਾਰ ਦਾ ਨੁਮਾਇੰਦਾ ਸ਼ਾਮਲ ਹੋਊਗਾ ਤਾਂ ਅਸੀਂ ਕੇਂਦਰ ਨਾਲ ਗੱਲਬਾਤ ਨਹੀਂ ਕਰਾਂਗੇ ਔਰ ਅਸੀਂ ਇਸ ਮੀਟਿੰਗ 'ਚ ਸ਼ਾਮਲ ਨਹੀਂ ਹੋਵਾਂਗੇ। ਇਹ ਕਿਸਾਨ ਜਥੇਬੰਦੀਆਂ ਦਾ ਜੇ ਦੇਖੀਏ ਤਾਂ ਉਹਨਾਂ ਦੀ ਇਹ ਗੱਲ ਬਣਦੀ ਵੀ ਹੈ, ਕਿਉਂਕਿ ਪਿਛਲੀ 19 ਮਾਰਚ ਦੀ ਮੀਟਿੰਗ 'ਚ ਜਦੋਂ ਦੋਵਾਂ ਬਾਰਡਰਾਂ ਤੇ ਐਜੀਟੇਸ਼ਨ ਚੱਲ ਰਹੀ ਸੀ ਔਰ ਭੁੱਖ ਹੜਤਾਲ ਤੇ ਜਾਂ ਮਰਨ ਵਰਤ ਤੇ ਸੀਗੇ ਡੱਲੇਵਾਲ ਸਾਹਿਬ, ਉਸ ਸਮੇਂ ਜਿਹੜੀ ਚੰਡੀਗੜ੍ਹ 'ਚ ਮੀਟਿੰਗ ਹੋਈ ਸੀ 19 ਮਾਰਚ ਨੂੰ, ਜਦੋਂ ਮੀਟਿੰਗ 'ਚੋਂ ਵਾਪਸ ਆ ਰਹੇ ਸੀ ਕਿਸਾਨ ਆਗੂ, ਤਾਂ ਸਭ ਨੂੰ ਪਤਾ ਹੈ ਕਿ ਉਹ ਰਸਤੇ 'ਚ ਚੰਡੀਗੜ੍ਹ ਤੋਂ ਆਉਂਦਿਆਂ ਨੂੰ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਕਿਸ ਤਰ੍ਹਾਂ ਬਾਰਡਰਾਂ ਤੇ ਜਿਹੜਾ ਸੰਘਰਸ਼ ਚੱਲਦਾ ਪਿਆ ਸੀ ਜਾਂ ਕਿਸਾਨ ਜਥੇਬੰਦੀਆਂ ਦੇ ਆਗੂ, ਵਰਕਰ ਜਾਂ ਪਿੰਡਾਂ ਦੇ ਕਿਸਾਨ ਲੰਬੇ ਸਮੇਂ ਤੋਂ ਬੈਠੇ ਸੀ ਆਪਣੀਆਂ ਕੇਂਦਰ ਦੇ ਖਿਲਾਫ ਮੰਗਾਂ ਨੂੰ ਲੈ ਕੇ, ਉਸ ਸੰਘਰਸ਼ ਨੂੰ ਕਿਸ ਤਰ੍ਹਾਂ ਦਰੜਿਆ ਗਿਆ, ਲਿਤੜਿਆ ਗਿਆ, ਕਿਸਾਨਾਂ ਤੇ ਕਿਸ ਤਰ੍ਹਾਂ ਦਾ ਮਤਲਬ ਲਾਠੀ ਚਾਰਜ ਹੋਇਆ, ਕਿਸ ਤਰ੍ਹਾਂ ਕਿਸਾਨੀ ਸੰਘਰਸ਼ ਨੂੰ ਖਦੇੜਿਆ ਗਿਆ, ਉਹ ਸਭ ਨੂੰ ਪਤਾ। ਔਰ ਬਾਅਦ ਚ ਕਿਸਾਨਾਂ ਨੂੰ ਆਪਣਾ ਉੱਥੇ ਜਿਹੜਾ ਸਮਾਨ ਸੀ ਉਹ ਲੈਣ ਲਈ ਕਿਸ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ, ਉਸ ਮੁੱਦੇ ਨੂੰ ਲੈ ਕੇ ਕਿਸਾਨਾਂ 'ਚ ਰੋਸ ਹੈ। ਕੱਲਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੀ ਨਹੀਂ, ਦੂਸਰੀਆਂ ਜਥੇਬੰਦੀਆਂ ਵੀ ਇਸ ਮੁੱਦੇ ਤੇ ਜਿਹੜੀਆਂ ਪੰਜਾਬ ਸਰਕਾਰ ਦੇ ਖਿਲਾਫ ਖੜੀਆਂ ਨੇ। ਔਰ ਤੁਸੀਂ ਦੇਖਿਆ ਹੋਊਗਾ ਕਿ ਜਿਹੜੀ ਪੰਜਾਬ ਸਰਕਾਰ ਦੇ ਵਿਧਾਇਕ ਜਾਂ ਮੰਤਰੀ ਪਿਛਲੇ ਦਿਨਾਂ ਤੋਂ ਪੰਜਾਬ ਦੇ ਵੱਖ-ਵੱਖ ਪਿੰਡਾਂ ਜਿਹੜੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਸਕੂਲਾਂ 'ਚ ਜਾ ਰਹੇ ਆ, ਉਹ ਸਾਰੇ ਵਿਧਾਇਕਾਂ ਨੂੰ ਰੋਕ ਕੇ ਸਵਾਲ ਕਰ ਰਹੇ ਆ, ਤੁਸੀਂ ਦੱਸੋ ਜੀ, ਅਸੀਂ ਕੇਂਦਰ ਦੇ ਖਿਲਾਫ ਆਪਣੇ ਮੁੱਦਿਆਂ ਨੂੰ ਲੈ ਕੇ ਲੜ ਰਹੇ ਸੀ ਤੇ ਤੁਸੀਂ ਸਾਡਾ ਸੰਘਰਸ਼ ਕਿਉਂ ਖਦੇੜ ਦਿੱਤਾ, ਕਿਉਂ ਲਤਾੜ ਦਿੱਤਾ? ਇਹ ਬਣਦੀ ਵੀ ਹੈ ਗੱਲ, ਜਾਇਜ਼ ਵੀ ਹੈ। ਔਰ ਵੱਡੀ ਗੱਲ ਹੈ ਕਿ ਉਸ ਸੰਘਰਸ਼ ਨਾਲ ਪੰਜਾਬ ਦੇ ਲੋਕਾਂ ਦੀ ਲਾਮਬੰਦੀ ਜੁੜੀ ਹੋਈ ਸੀ, ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਵਪਾਰੀਆਂ ਦੀ ਲਾਮਬੰਦੀ ਹੋਈ ਹੋਈ ਸੀ। ਔਰ ਲਗਾਤਾਰਤਾ ਕਰਕੇ ਸੰਘਰਸ਼ ਚੱਲਣ ਕਰਕੇ ਕੇਂਦਰ ਤੇ ਵੀ ਦਬਾਅ ਸੀ ਔਰ ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਵੀ ਇਸ ਸੰਘਰਸ਼ ਦੇ ਹੱਕ 'ਚ ਜਿਹੜੀਆਂ ਕੁੱਦ ਰਹੀਆਂ ਸੀ ਜਾਂ ਲਗਾਤਾਰ ਇਸ ਸੰਘਰਸ਼ ਨੂੰ ਸਾਂਝੇ ਮੰਚ ਤੋਂ ਸਾਂਝੇ ਰੂਪ 'ਚ ਲੜਨ ਲਈ ਲਗਾਤਾਰ ਆਪਸੀ ਤਾਲਮੇਲ ਵਾਲੀਆਂ ਮੀਟਿੰਗਾਂ ਵੀ ਚੱਲ ਰਹੀਆਂ ਸੀ।
ਜੀ।
ਪਰ ਪੰਜਾਬ ਸਰਕਾਰ ਦੀ ਉਸ ਕਾਰਵਾਈ ਨੇ ਜਾਂ ਉਸ ਇਹਨੂੰ ਧੱਕੇਸ਼ਾਹੀ ਵੀ ਕਿਸਾਨ ਆਗੂ ਕਹਿੰਦੇ ਆ, ਉਹਨੇ ਸਾਰੇ ਪ੍ਰੋਗਰਾਮ ਨੂੰ ਹੀ ਤਾਰੋਪੀਡੋ ਕਰਤਾ ਇੱਕ ਵਾਰ ਕਿਉਂਕਿ ਇਹ ਜਿਹੇ ਸੰਘਰਸ਼ ਜਿਹੜੇ ਆ ਉਹਨਾਂ ਨੂੰ ਮਤਲਬ ਲਾਈਨ ਤੇ ਚਾੜਨਾ ਜਾਂ ਉਹਨਾਂ 'ਚ ਲਗਾਤਾਰਤਾ ਬਣਾ ਕੇ ਰੱਖਣੀ, ਉਹ ਵੀ ਸਾਲਾਂ ਬੱਧੀ ਲਗਾਤਾਰ, ਮਹੀਨਿਆਂ ਬੱਧੀ ਲਗਾਤਾਰਤਾ ਬਣਾ ਕੇ ਰੱਖਣੀ ਬੜੀ ਇੱਕ ਔਖੀ ਹੁੰਦੀ ਹੈ ਔਰ ਉਹ ਬਣੀ ਹੋਈ ਸੀ, ਉਹ ਤੋੜਤੀ।
ਜੀ।
ਉਹਦੇ ਕਰਕੇ ਕਿਸਾਨਾਂ 'ਚ ਰੋਸ ਆ। ਉਹਨਾਂ ਨੇ ਕਹਿਤਾ ਵੀ ਜੇ ਤੁਸੀਂ 4 ਦੀ ਮੀਟਿੰਗ 'ਚ ਕਿਸਾਨ ਮਤਲਬ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਬੁਲਾਉਣਾ ਤਾਂ ਅਸੀਂ ਉਹ ਮੀਟਿੰਗ 'ਚ ਸ਼ਾਮਲ ਨਹੀਂ ਹੋਵਾਂਗੇ, ਕੇਂਦਰ ਨੂੰ ਕਹਿਤਾ। ਔਰ ਕੇਂਦਰ ਤੋਂ ਉਹਨਾਂ ਨੇ ਜਵਾਬ ਮੰਗਿਆ ਵੀ ਇਹਦਾ ਸਾਨੂੰ ਜਵਾਬ ਦਿਓ ਪਹਿਲਾਂ ਪਹਿਲਾਂ ਮੀਟਿੰਗ ਤੋਂ।
ਬਿਲਕੁਲ।
ਕਹਿਣ ਤੋਂ ਭਾਵ ਹੈ ਵੀ ਕਿਸਾਨਾਂ ਦੇ ਮਨਾਂ 'ਚ ਰੋਸ ਹੈ ਔਰ ਪੰਜਾਬ ਸਰਕਾਰ ਦੇ ਖਿਲਾਫ ਰੋਹ ਵੀ ਹੈ ਔਰ ਸੰਘਰਸ਼ ਦੇ ਰਸਤੇ ਵੀ ਇਹ ਜਥੇਬੰਦੀਆਂ ਤੁਰੀਆਂ ਹੋਈਆਂ ਨੇ। ਪਰ ਜਿਸ ਤਰ੍ਹਾਂ ਮਤਲਬ ਕੇਂਦਰ ਕਿਸਾਨਾਂ ਨਾਲ ਲਗਾਤਾਰ ਰਾਬਤਾ ਬਣਾ ਕੇ ਚੱਲ ਰਿਹਾ, ਹੋ ਸਕਦਾ ਕੋਈ ਨਵਾਂ ਇਹ 'ਚੋਂ ਕੁਝ ਨਿਕਲੇ ਔਰ ਜਿਸ ਤਰ੍ਹਾਂ ਮਤਲਬ ਸਵਾਲ ਜਵਾਬ ਜਾਂ ਉਹਨਾਂ ਤੋਂ ਮੁੱਦੇ ਲੈ ਕੇ ਕਿਸਾਨਾਂ ਦੇ ਕੀ ਮੁੱਦੇ ਹੈ, ਕਿਸ ਤਰ੍ਹਾਂ MSP ਨੂੰ ਲਾਗੂ ਕੀਤਾ ਜਾ ਸਕਦਾ ਹੈ, ਉਹ 'ਚ ਕਿਸ ਤਰ੍ਹਾਂ ਕੇਂਦਰ ਦੇ ਕੀ ਸੁਝਾਅ ਨੇ, ਕਿਸਾਨ ਜਥੇਬੰਦੀਆਂ ਦੇ ਕੀ ਸੁਝਾਅ ਨੇ, ਉਹਨਾਂ ਨੂੰ ਆਰਥਿਕ ਤੌਰ ਤੇ ਮਤਲਬ ਕਿਸ ਤਰ੍ਹਾਂ ਕਿਸਾਨਾਂ ਨੂੰ ਜਿਹੜਾ ਉੱਚਾ ਉਠਾਇਆ ਜਾ ਸਕਦਾ। ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਕੇਂਦਰ ਲਗਾਤਾਰਤਾ ਬਣਾ ਕੇ ਗੱਲਬਾਤ ਕਰ ਰਿਹਾ ਔਰ 4 ਮਈ ਲਈ ਕੇਂਦਰ ਕੀ ਫੈਸਲਾ ਲੈਂਦਾ। ਔਰ ਜਿਸ ਤਰ੍ਹਾਂ ਜੇ ਦੇਖੀਏ ਤਾਂ ਦੋਵਾਂ ਤਰ੍ਹਾਂ ਦੀਆਂ ਵੱਖ-ਵੱਖ ਸਰਕਾਰਾਂ ਨੇ, ਹੋ ਸਕਦਾ ਕੇਂਦਰ ਮਤਲਬ ਕਿਸਾਨਾਂ ਲਈ ਸਿੱਧੇ ਰੂਪ ਚ ਮੀਟਿੰਗ ਲਈ ਅੱਗੇ ਆ ਵੀ ਜਾਵੇ। ਜੀ।
ਬਿਲਕੁਲ ਸਰ, ਅੱਗੇ ਗੱਲਬਾਤ ਕਰੀਏ ਤਾਂ ਲੰਬੀ ਪੁਲਿਸ ਨੇ ਕਿਹੜਾ ਮਾਰਕਾ ਮਾਰਤਾ ਹੈ, ਸੋਸ਼ਲ ਮੀਡੀਆ ਤੇ ਇਸ ਤੇ ਬੜੀ ਚਰਚਾ ਹੋ ਰਹੀ ਹੈ, ਇਹ ਮਾਮਲਾ ਕੀ ਪੂਰਾ?
ਲਗਨ ਜੀ, ਇਹ ਹੈ ਤਾਂ ਸੋਸ਼ਲ ਮੀਡੀਆ ਤੇ ਹਾਸਰਸ ਮਾਮਲਾ ਹੀ ਬਣਿਆ ਹੋਇਆ, ਕਿਉਂਕਿ ਤੁਹਾਨੂੰ ਪਤਾ ਕਿ ਪੰਜਾਬ 'ਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਔਰ ਲੰਬੀ ਪੁਲਿਸ ਦੀ ਜਿਹੜੀ ਕਾਰਵਾਈ ਹੈ ਇੱਕ ਲੋਕਾਂ ਜਿਹੜੀ ਹਾਸੋਹੀਣੀ ਬਣ ਗਈ ਹੈ ਜਾਂ ਸੋਸ਼ਲ ਮੀਡੀਆ ਤੇ ਚਰਚਾ ਦਾ ਮੁੱਦਾ ਬਣੀ ਹੋਈ ਆ, ਉਹ ਇਹ ਹੈ ਕਿ ਇੱਕ ਭੁੱਕੀ ਚੂਰੇ ਨਾਲ ਲਿਬੜੇ ਹੋਏ ਲਿਫਾਫੇ।
ਤੇ ਪੁਲਿਸ ਨੇ ਪਰਚਾ ਦੇਤਾ। ਵੈਸੇ ਜੇ ਦੇਖਿਆ ਜਾਵੇ ਲਗਾ ਨੇ ਕੋਈ ਨਵੀਂ ਗੱਲ ਨਹੀਂ ਹੈ ਜੇ ਤੁਸੀਂ ਪੰਜਾਬ ਪੁਲਿਸ ਦਾ ਰਿਕਾਰਡ ਫਰੋਲ ਲਵੋ ਤਾਂ ਬਹੁਤ ਸਾਰੇ ਪੰਜਾਬ ਪੁਲਿਸ ਨੇ ਪਿਛਲੇ ਸਮੇਂ 'ਚ 1 ਗ੍ਰਾਮ ਹੈਰੋਇਨ, 1 ਗ੍ਰਾਮ ਚਿੱਟਾ, ਉਹਦੇ ਬਹੁਤ ਸਾਰੇ ਅਣਗਿਣਤ ਪਰਚੇ ਦਿੱਤੇ ਆ।
ਜੀ।
ਪਰ ਇਕੱਲੇ ਪਰਚੇ ਨਹੀਂ ਦਿੱਤੇ, ਇੱਥੋਂ ਤੱਕ ਕਿ ਮਤਲਬ ਲਿਬੜੀ ਹੋਈ ਪੈਨੀ ਉਹਨੂੰ ਕਹਿੰਦੇ ਆ, ਜਿਹਦੇ ਤੇ ਉਹ ਇਹ ਲਾ ਕੇ ਨਾ ਕੋਈ ਚਿੱਟਾ ਜਾਂ ਹੋਰ ਉਹਨੂੰ ਸੁੰਘਦੇ ਆ ਜਾਂ ਨਸ਼ਾ ਕਰਦੇ ਆ, ਉਹ ਵੀ ਉਹਨੂੰ ਪੈਨੀ ਕਹਿੰਦੇ ਆ ਕੋਈ ਵੀ, ਉਹ ਲਿਬੜੀ ਹੋਈ ਫੜੀ, ਉਹਦੇ ਪਰਚੇ ਵੀ ਬਹੁਤ ਸਾਰੇ ਥਾਣਿਆਂ 'ਚ ਦਰਜ ਨੇ। ਤੁਸੀਂ ਹੋਰ ਸੁਣੋ ਜਿਹੜੇ ਜੂਏ ਦੇ ਜਾਂ ਉਹ ਬਹੁਤ ਸਾਰੇ ਮਾਮਲੇ ਇਹ ਦਰਜ ਨੇ ਵੀ ਮੌਕੇ ਤੋਂ ਜੀ ਜਿਹੜੀ ਉਹ ਤਾਸ਼ ਨਾਲ ਖੇਡਦੇ ਹੁੰਦੇ, ਜੂਆ ਕਹਿੰਦੇ ਉਹਨੂੰ, ਕੀ ਕਹਿੰਦੇ ਆ ਜੀ ਵੀ ਉਹ ਜੀ ਉਹ ਤਾਸ਼ ਫੜੀ ਮੌਕੇ ਤੋਂ ਪਰਚਾ, ਜੂਏਬਾਜੀ ਦਾ ਪਰਚਾ ਦੇਤਾ।
ਜੀ ਜੀ ਜੀ,
ਇਹ ਬਹੁਤ ਸਾਰੇ ਪੁਲਿਸ ਦੇ ਪਰਚੇ ਦਰਜ ਆ। ਇੱਥੋਂ ਤੱਕ ਬਹੁਤ ਜੇ ਪੁਲਿਸ ਚਾਹਵੇ ਤਾਂ ਬਹੁਤ ਸਾਰੇ ਮਾਮਲਿਆਂ 'ਚ ਪੁਲਿਸ ਇਹੋ ਜਿਹੇ ਪਰਚੇ ਵੀ ਰਿਕਾਰਡ 'ਚ ਬਹੁਤ ਸਾਰੇ ਦਰਜ ਹੋਣਗੇ ਬਈ ਫਲਾਨੇ ਨੇ ਆ ਕੇ ਇਨਫੋਰਮੇਸ਼ਨ ਦਿੱਤੀ ਕਿ ਉਹ ਬੰਦਾ ਡਰੱਗ ਦਾ ਕੰਮ ਕਰਦਾ, ਧੰਦਾ ਕਰਦਾ। ਬਹੁਤ ਸਾਰੇ ਇਦਾਂ ਦੇ ਮਾਮਲੇ ਵੀ ਦਰਜ ਹੈ ਜਿਹਦੇ 'ਚ ਕੋਈ ਬਰਾਮਦਗੀ ਨਹੀਂ ਹੁੰਦੀ। ਕਹਿਣ ਤੋਂ ਭਾਵ ਹੈ ਜੇ ਪੁਲਿਸ ਚਾਹਵੇ ਤਾਂ ਕਾਰਵਾਈ ਠਾਹ ਸੋਟਾ ਕਰ ਦਿੰਦੀ ਹੈ।
ਬਿਲਕੁਲ।
ਜੇ ਨਾ ਚਾਹਵੇ ਫਿਰ ਤੁਸੀਂ ਰਿਕਾਰਡ ਫਰੋਲ ਕੇ ਦੇਖ ਲਓ, ਪੁਲਿਸ ਨੇ ਮਤਲਬ ਕਹਿ ਲਓ ਬਹੁਤ ਸਾਰੇ ਰਾਜਨੀਤਿਕ ਦਬਾਅ ਹੇਠ ਜਾਂ ਹੱਥ ਰੰਗ ਕੇ ਬਹੁਤ ਸਾਰੇ ਅਧਿਕਾਰੀਆਂ ਨੇ ਬਹੁਤ ਸਾਰੇ ਜਿਹੜੇ ਵੱਡੇ ਦੋਸ਼ੀ ਨੇ, ਵੱਡੇ ਡਰੱਗ ਸਮਗਲਰ ਨੇ, ਉਹਨਾਂ ਨੂੰ ਮਾਮਲਿਆਂ ਚੋਂ ਕੱਢਿਆ ਵੀ ਹੋਇਆ ਬਾਕੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਉਹਦੀ ਗੱਲ ਕਰਦੇ ਹੋ ਤਾਂ ਮੈਨੂੰ ਮੇਰੇ ਪਿੰਡੋਂ ਇੱਕ ਕਿਸਾਨ ਆਗੂ ਦਾ ਫੋਨ ਆਇਆ, ਲਗਾਤਾਰ ਆ ਰਿਹਾ ਕਈ ਦਿਨਾਂ ਤੋਂ।
ਜੀ।
ਕਹਿੰਦਾ ਜੀ ਮੇਰੀ ਤੁਸੀਂ ਚਰਚਾ ਕਰੋ ਇਸ ਮੁੱਦੇ ਤੇ ਵੀ ਮੈਂ ਸਾਡੇ ਗੁਆਂਢ ਵੀ ਨਸ਼ੇ ਦੀਆਂ ਉਹ ਗੋਲੀਆਂ ਵਿਕ ਰਹੀਆਂ ਤੇ ਤੁਸੀਂ ਕਹਿੰਦਾ ਬਾਹਰ ਬੈਠੇ ਹੋ, ਅੱਗੇ ਤਾਂ ਆਪਾਂ ਲੜ ਲੈਂਦੇ ਹੁੰਦੇ ਆ। ਵੀ ਮੈਂ ਜੀ ਉਹ ਕਹਿੰਦਾ SHO ਨੂੰ ਫੋਨ ਕਰਤਾ ਸਦਰ ਦੇ ਨੂੰ, ਮੈਂ ਜਿਹੜਾ ਭਗਵੰਤ ਮਾਨ ਨੇ ਨੰਬਰ ਜਾਰੀ ਕੀਤਾ ਮੈਂ ਉਹ ਫੋਨ ਕਰਤਾ ਹਨਾ।
ਜੀ।
ਮੈਂ ਕਿਹਾ ਕੌਣ ਆ ਸਦਰ ਚ SHO ਕੌਣ ਆ? ਤਾਂ ਉਹਨੇ ਜਿਹੜੇ SHO ਦਾ ਨਾਂ ਦੱਸਿਆ, ਮੈਂ ਉਹਨੂੰ ਕਿਹਾ ਵੀ ਉਹਦੇ ਬਾਰੇ ਤਾਂ ਚੱਲ ਤੂੰ ਚੁੱਪ ਕਰ ਜਾ ਵੀ ਉਹ ਸ਼ਾਇਦ ਨਾ ਕਾਰਵਾਈ ਕਰੇ। ਇਹ ਪੁਰਾਣੀਆਂ, ਕਿਉਂਕਿ ਹੌਲਦਾਰ ਤੋਂ ਲੈ ਕੇ ਰਿਹਾ ਹੋਇਆ ਮੈਂ ਤਾਂ ਜਾਣਦਾ ਜਗਰਾਉਂ ਏਰੀਏ 'ਚ, ਉਹਦੀਆਂ ਕਈ ਸਾਂਝਾਂ ਨੇ ਪੁਰਾਣੀਆਂ।
ਜੀ।
ਫਿਰ ਉਹਨੇ ਹੋਰ ਸੁਣੋ ਜੀ, ਤੁਸੀਂ ਮੰਨੋਗੇ ਮੈਂ ਆਪਦੇ, ਕਿਉਂਕਿ ਉਹ ਖਹਿੜਾ ਨਹੀਂ ਛੱਡ ਰਿਹਾ, ਮੈਂ ਉਹਨੂੰ ਕਿਹਾ ਵੀ ਤੂੰ, ਮੈਂ ਆਪਦੇ ਸਾਥੀ ਕਿਸੇ ਪੱਤਰਕਾਰ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਮੈਨੂੰ SSP ਦਾ ਨੰਬਰ ਭੇਜ।
ਜੀ।
ਮੈਂ ਉਹਨੂੰ SSP ਸਾਹਿਬ ਦਾ ਨੰਬਰ ਲੈਤਾ। ਉਹਨੇ ਜੀ ਉਹ ਬੰਦਾ ਦੁਖੀ ਆ, ਕਹਿੰਦਾ ਜੀ ਸਾਡੇ ਗੁਆਂਢ ਤਾਂ ਤੁਸੀਂ ਕਹਿੰਦੇ ਹੋ ਨਸ਼ਾ ਖਤਮ ਹੋ ਗਿਆ, ਇੱਥੇ ਤਾਂ ਮੇਲਾ ਲੱਗਦਾ ਡੇਲੀ। ਉਹਨੇ ਜੀ SSP ਨੂੰ, ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ SSP ਨੂੰ ਫੋਨ ਲਾਤਾ। ਅੱਜ ਤੀਜਾ ਦਿਨ ਹੋ ਗਿਆ, ਤੁਸੀਂ ਮੰਨੋਗੇ ਵੀ ਉਹਨਾਂ ਨੇ ਵੀ ਕਹਿਤਾ ਵੀ ਕਾਰਵਾਈ ਹੋ ਗਈ, ਕੋਈ ਕਾਰਵਾਈ ਨਹੀਂ ਹੋਈ।
ਦੂਜੇ ਪਾਸੇ ਸਰ ਡੈਡਲਾਈਨ ਦਿੱਤੀ ਗਈ ਹੈ ਡੀਜੀਪੀ ਸਾਹਿਬ ਦੇ ਵੱਲੋਂ।
ਤੁਸੀਂ ਦੇਖੋ ਵੀ ਪਿੰਡਾਂ 'ਚ ਹਰ ਰੋਜ਼ ਅਨਾਉਂਸਮੈਂਟਾਂ ਹੁੰਦੀਆਂ ਵੀ ਸਾਨੂੰ ਦੱਸੋ ਜੀ, ਲੋਕ ਸਾਡਾ ਸਹਿਯੋਗ ਕਰਨ। ਜਿਹੜੇ ਲੋਕ ਸਹਿਯੋਗ ਕਰਦੇ, ਉਲਟਾ ਤੁਸੀਂ ਦੇਖ ਲਿਓ ਜਿਹੜਾ ਬੰਦਾ ਉਹਨਾਂ ਨੂੰ, ਕਿਉਂਕਿ ਮੈਂ ਤਾਂ ਇਹ ਕਈ ਗੱਲਾਂ ਭੁਗਤੀਆਂ ਹੋਈਆਂ, ਇਹਨਾਂ ਨੇ ਐਸਐਚਓ ਨੇ ਉਲਟਾ ਉਹਨਾਂ ਨੂੰ ਦੱਸ ਕੇ ਵੀ ਆਹ ਜੀ ਤੁਹਾਡੇ ਖਿਲਾਫ ਆ ਕੁਝ ਕਹਿੰਦੇ ਆ, ਉਲਟੀ ਉਹਨਾਂ ਦੀ ਲੜਾਈ ਜ਼ਰੂਰ ਪਵਾ ਦੇਣੀ ਹੈ। ਕਾਰਵਾਈ ਤੁਸੀਂ ਦੇਖ ਲਓ ਵੀ ਹੁਣ ਮੈਂ ਤਾਂ ਅੱਜ ਦੀ ਕੋਈ ਗੱਲ ਆ, ਅੱਜ ਫੇਰ ਉਹਦਾ ਸਵੇਰੇ ਫੋਨ ਆਇਆ, ਕਹਿੰਦਾ ਜੀ ਨਹੀਂ, 3 ਦਿਨ ਹੋ ਗਏ, ਕਹਿੰਦਾ ਮੇਰਾ ਐਸਐਸਪੀ ਨੂੰ ਵੀ ਫੋਨ ਕੀਤੇ ਤੋਂ ਬਾਅਦ। ਮਤਲਬ ਲੋਕ ਜਿਹੜਾ ਗਰਾਊਂਡ ਲੈਵਲ ਤੇ ਜ਼ਮੀਨੀ ਪੱਧਰ ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ ਨਾ, ਉਹ ਕੋਈ ਬਹੁਤੀ ਦਮਦਾਰ ਨਹੀਂ ਹੈਗੀ। ਤੇ ਪੁਲਿਸ 'ਚ ਬਹੁਤ ਸਾਰੇ ਮੁਲਾਜ਼ਮ ਜਿਹੜੇ ਨੇ ਨਾ ਉਹ ਬੈਠੇ ਨੇ ਜਿਹੜੇ ਅਜੇ ਵੀ ਇਹਨਾਂ ਦੀਆਂ ਪੁਰਾਣੀਆਂ ਸਾਂਝਾਂ ਨੇ। ਜਿਹੜੇ ਮੈਂ ਐਸਐਚਓ ਦੀ ਗੱਲ ਕੀਤੀ ਹੈ, ਚੱਲ ਆਪਾਂ ਸਿੱਧੇ ਰੂਪ 'ਚ ਗੱਲ ਕਰ ਹੀ ਲੈਂਦੇ ਹਾਂ। ਮਤਲਬ ਉਹ ਐਸਐਚਓ ਦਾ ਜੇ ਤੁਸੀਂ ਪੁਰਾਣਾ ਰਿਕਾਰਡ ਖੋਲ੍ਹ ਲਵੋ ਤਾਂ ਕਈ ਜਿਹੜੇ ਮਾਮਲਿਆਂ 'ਚ ਜਿਹੜੀ ਕਲੀਨ ਚਿੱਟ ਦੇਣ 'ਚ ਉਹ ਐਸਐਚਓ ਦਾ ਸਮਗਲਰਾਂ ਨੂੰ ਰੋਲ ਨਿਕਲਿਆ ਹੋਊਗਾ। ਅੱਜ ਚਲੋ ਆਪਾਂ ਖੁੱਲ੍ਹੀ ਗੱਲ ਕਰ ਲੈਂਦੇ ਹਾਂ। ਮਤਲਬ ਹੋਰ ਵੀ ਬਹੁਤ ਸਾਰੇ, ਇਹ ਗੱਲ ਜਗਰਾਉਂ ਦੀ ਮੈਂ ਤਾਂ ਗੱਲ ਕੀਤੀ ਹੈ ਨਾ, ਜੇ ਪੰਜਾਬ 'ਚ ਦੇਖੀਏ ਤਾਂ ਹੋਰ ਵੀ ਇਹੀ ਹੋਊਗਾ। ਬਾਕੀ ਚਲੋ ਖੈਰ, ਇਹ ਜਿਹੜੀ ਤੁਸੀਂ ਲੰਬੀ ਵਾਲੀ ਗੱਲ ਕੀਤੀ ਆ ਉਹ ਕਾਫੀ ਚਰਚਾ ਹੋ ਰਹੀ ਹੈ, ਉਹ ਤੇ ਲੋਕ ਹੱਸ ਵੀ ਰਹੇ ਆ ਔਰ ਜਿਹੜਾ ਖਿੱਲੀ ਵੀ ਉਡਾ ਰਹੇ ਆ ਜੀ।
ਬਿਲਕੁਲ ਸਰ, ਆਪਾਂ ਚਰਚਾ ਨੂੰ ਅੱਗੇ ਵਧਾਈਏ ਤਾਂ ਸੰਤ ਸਮਾਜ ਦੇ ਵੱਲੋਂ Sukhbir ਸਿੰਘ ਬਾਦਲ ਲਈ ਸਮੱਤ ਮੰਗਣ ਲਈ ਕੀ ਨਵਾਂ ਪ੍ਰੋਗਰਾਮ ਦਿੱਤਾ ਗਿਆ ਵਾ, ਤਾਂ ਮੀਟਿੰਗ 'ਚ ਫੈਸਲਾ ਕੀ ਹੋਇਆ?
ਦੇਖੋ ਲਗਨ, ਜਿਹੜੀ ਸੰਤ ਸਮਾਜ ਦੀ ਗੱਲ ਕਰਦੇ ਹੋ ਤੁਸੀਂ, ਦਮਦਮੀ ਟਕਸਾਲ ਵੱਲੋਂ ਜਿਹੜੇ ਬਾਬਾ ਧੁੰਮਾ ਜੀ ਹੈ, ਬਾਬਾ ਹਰਨਾਮ ਸਿੰਘ ਖਾਲਸਾ ਜੀ, ਉਹਨਾਂ ਵੱਲੋਂ ਤੁਹਾਨੂੰ ਪਤਾ ਕਿ ਜਦੋਂ ਸਿੰਘ ਸਾਹਿਬਾਨਾਂ ਨੂੰ ਹਟਾਇਆ ਗਿਆ, ਯਾਨੀ ਰਘਵੀਰ ਸਿੰਘ ਸਮੇਤ 3 ਸਿੰਘ ਸਾਹਿਬਾਨਾਂ ਨੂੰ, ਤਾਂ ਉਹਨਾਂ ਨੇ ਇੱਕ ਪ੍ਰੋਗਰਾਮ ਦਿੱਤਾ ਸੀ ਜਿਹਦੇ 'ਚ ਉਹਨਾਂ ਨੇ ਜਥੇਦਾਰ ਆਪਣੇ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਮਤਲਬ ਜਿਹੜੀ ਹੈ ਅਹੁਦਾ ਸੰਭਾਲਣ ਤੋਂ ਰੋਕਣ ਲਈ ਵੀ ਇੱਕ ਪ੍ਰੋਗਰਾਮ ਦਿੱਤਾ ਸੀ ਵੀ ਅਨੰਦਪੁਰ ਸਾਹਿਬ ਪਹੁੰਚੋ ਤੁਸੀਂ, ਤੁਹਾਨੂੰ ਯਾਦ ਹੋਊ। ਉਸ ਤੋਂ ਬਾਅਦ ਉਹਨਾਂ ਨੇ ਇੱਕ ਅੰਮ੍ਰਿਤਸਰ 'ਚ ਪ੍ਰੋਟੈਸਟ ਕਰਕੇ ਔਰ ਸ਼੍ਰੋਮਣੀ ਕਮੇਟੀ ਨੂੰ ਇੱਕ ਅਲਟੀਮੇਟਮ ਦਿੱਤਾ ਸੀ ਵੀ ਜੇ ਆਹ ਤਰੀਕ ਤੱਕ ਤੁਸੀਂ ਸਿੰਘ ਸਾਹਿਬਾਨ ਬਹਾਲ ਨਾ ਕੀਤੇ ਜਾਂ ਦਮਦਮੀ ਟਕਸਾਲ ਦੀ ਗੱਲ ਨਾ ਸੁਣੀ, ਕਿਉਂਕਿ ਸੰਗਤਾਂ 'ਚ, ਲੋਕਾਂ 'ਚ, ਸਿੱਖਾਂ 'ਚ ਇਸ ਮੁੱਦੇ ਤੇ ਰੋਸ ਆ। ਔਰ ਦਮਦਮੀ ਟਕਸਾਲ ਸਿੱਖਾਂ ਦੀ ਜਿਹੜੀ ਉਹ ਇੱਕ ਬੜੀ ਵੱਡੀ ਨੁਮਾਇੰਦਾ ਜਮਾਤ ਆ ਔਰ ਦਸ਼ਮੇਸ਼ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਜਿਹੜੀ ਦਮਦਮੀ ਟਕਸਾਲ ਹੀ ਹੈ ਜਿਹੜੀ ਸ਼੍ਰੋਮਣੀ ਕਮੇਟੀ ਤਾਂ ਚਲੋ 1925 ਚ ਆਉਂਦੀ ਹੈ ਨਾ ਹੋਂਦ 'ਚ, ਦਮਦਮੀ ਟਕਸਾਲ ਜਿਹੜੀ ਪੁਰਾਤਨ ਸਮੇਂ ਤੋਂ ਸਿੱਖਾਂ ਦੀ ਨੁਮਾਇੰਦਗੀ ਕਰਦੀ ਆ ਰਹੀ।
ਔਰ ਉਸ ਟਕਸਾਲ ਵੱਲੋਂ ਜਿਹੜਾ ਅਲਟੀਮੇਟਮ ਦਿੱਤਾ ਗਿਆ ਸੀ 15 ਅਪ੍ਰੈਲ ਤੱਕ ਦਾ, ਉਹ ਤੇ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਤਾਂ ਉਹਨਾਂ ਨੇ ਹੁਣ ਨਵੀਂ ਇੱਕ ਮੀਟਿੰਗ ਕਰਕੇ Sukhbir ਬਾਦਲ, ਤੁਹਾਨੂੰ ਪਤਾ ਕਿ ਪ੍ਰਧਾਨ ਚੁਣਿਆ ਗਿਆ ਦੁਬਾਰਾ ਉਹਨਾਂ ਨੇ ਇੱਕ ਬੜਾ, ਖੈਰ ਇਹ ਵਧੀਆ ਪ੍ਰੋਗਰਾਮ ਵੀ ਹੈ ਵੀ ਜਦੋਂ ਤੁਸੀਂ ਬੰਦਾ ਕੋਈ ਮੰਨਦਾ ਹੀ ਨਹੀਂ, ਉਹ ਮੈਂ ਨਾ ਮਾਨੂ ਵਾਲੀ ਗੱਲ ਹੋ ਗਈ ਹੈ।
ਜੀ,
ਉਹਨਾਂ ਨੇ ਇੱਕ ਪ੍ਰੋਗਰਾਮ ਦਿੱਤਾ ਵੀ ਅਸੀਂ 5-500 ਦੇ ਜਥੇ ਭੇਜ ਕੇ ਲੰਬੀ ਪਿੰਡ, ਜਿੱਥੇ Sukhbir ਬਾਦਲ ਦਾ ਘਰ ਹੈ, ਉੱਥੇ ਮਤਲਬ ਪਾਠ ਸਿਮਰਨ ਕਰਾਂਗੇ ਤੇ ਪਰਮਾਤਮਾ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਗੀ ਹੋਏ ਸਿੱਖ ਨੇ ਉਹਨਾਂ ਨੂੰ ਸਮੱਤ ਬਖਸ਼ੇ। ਇਹ ਚੰਗੀ ਗੱਲ ਵੀ ਹੈ, ਚੰਗੀ ਪਹੁੰਚ ਵੀ ਹੈ, ਕਿਉਂਕਿ ਸਿੱਖਾਂ ਦੀ ਏਕਤਾ ਲਈ ਜਾਂ ਆਪਸੀ ਭਾਈਚਾਰਕ ਸਾਂਝ ਬਣਾਉਣ ਲਈ ਤਾਂ ਗੁਰੂ ਹੀ ਕਿਰਪਾ ਕਰੇ। ਜਿਸ ਤਰ੍ਹਾਂ ਦੀ ਪਾਟੋ ਧਾੜ ਹੁਣ ਹੋ ਗਈ ਹੈ, ਜਿਸ ਤਰ੍ਹਾਂ ਦੇ ਧੜੇਬੰਦੀ ਬਣ ਗਈ ਹੈ, ਜਾਂ ਜਿਸ ਤਰ੍ਹਾਂ ਸਿੱਖਾਂ ਦੀ ਇੱਕ ਜਿਹੜੇ ਆਗੂ ਨੇ ਉਹ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਜਾ ਕੇ ਝੁਕਦੇ ਸੀ, ਉੱਥੋਂ ਤਾਕਤ ਲੈਂਦੇ ਸੀ, ਜਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਕੀਤਾ ਗਿਆ ਸੀ, ਉੱਥੋਂ ਹੁਕਮਨਾਮੇ ਆਉਂਦੇ ਸੀ ਤਾਂ ਸਭ ਤੋਂ ਪਹਿਲਾਂ ਸਿਰ ਨਾਲ ਲਾ ਕੇ ਜਿਹੜੇ ਅਕਾਲੀ ਲੀਡਰਸ਼ਿਪ ਮੰਨਦੀ ਸੀ ਉਹਨਾਂ ਹੁਕਮਨਾਮਿਆਂ ਨੂੰ, ਉਹ ਤੇ ਚੱਲਣ ਦਾ ਮਤਲਬ ਅਹਿਦ ਕਰਦੀ ਸੀ। ਜਾਂ ਇੱਥੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਜਿਹੜਾ ਸਭ ਤੋਂ ਵੱਡਾ ਇੱਕ ਸਿੱਖ ਮਹਾਰਾਜਾ ਸੀ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਗੇ, ਸ੍ਰੀ ਅਕਾਲ ਤਖਤ ਸਾਹਿਬ ਅੱਗੇ ਜਾ ਕੇ ਝੁਕਦਾ ਸੀ।
ਜੀ।
ਇਹਦੀਆਂ ਬਹੁਤ ਸਾਰੀਆਂ ਮਿਸਾਲਾਂ ਨੇ, ਬਹੁਤ ਸਾਰੀਆਂ ਉਦਾਹਰਨਾਂ ਨੇ। ਪਰ ਜਿਸ ਤਰ੍ਹਾਂ ਹੁਣ ਅਕਾਲੀ ਆਗੂ ਮਤਲਬ ਉਹ ਤੇ ਆਪਣੀ ਲਿਪਾ ਪੋਚੀ ਕਰਦੇ ਪਏ ਆ, ਮਤਲਬ ਕਿਸ ਤਰ੍ਹਾਂ ਹੁਕਮਨਾਮੇ ਤੋਂ ਮੁਨਕਰ ਹੋ ਗਏ ਆ, ਕਿਸ ਤਰ੍ਹਾਂ ਜਥੇਦਾਰ ਜਿਨ੍ਹਾਂ ਨੇ ਹੁਕਮਨਾਮਾ ਜਾਰੀ ਕੀਤਾ ਸੀ ਉਹਨਾਂ ਨੂੰ ਹਟਾ ਦਿੱਤਾ ਗਿਆ ਔਰ ਹੁਕਮਨਾਮੇ ਤੋਂ ਮੁਨਕਰ ਹੋ ਕੇ Sukhbir ਨੂੰ ਦੁਬਾਰਾ ਇੱਕ ਲੰਬੀ ਮਤਲਬ ਉਹ ਮੁਹਿੰਮ ਚਲਾ ਕੇ ਜਾਂ ਲੋਕਾਂ ਨੂੰ ਭੰਬਲ ਭੂਸੇ 'ਚ ਪਾ ਕੇ Sukhbir ਨੂੰ ਦੁਬਾਰਾ ਪ੍ਰਧਾਨ ਬਣਾ ਦਿੱਤਾ ਗਿਆ, ਉਹ ਤੋਂ ਲੋਕਾਂ ਦੇ ਮਨਾਂ 'ਚ, ਸਿੱਖਾਂ ਦੇ ਮਨਾਂ 'ਚ ਰੋਸ ਹੈਗਾ। ਔਰ ਹੁਣ ਇਹ ਆ ਵੀ ਸਿੱਖਾਂ ਨੂੰ ਜਿਹੜੇ ਬਾਗੀ ਨੇ ਉਹਨਾਂ ਨੂੰ ਸਾਡੇ ਕੋਲ ਇੱਕੋ ਹੀ ਅਰਦਾਸ ਕਰਕੇ ਉਹਨਾਂ ਨੂੰ ਮਹਾਰਾਜ ਸਮੱਤ ਦੇਵੇ। ਇਹ ਉਹਨਾਂ ਨੇ ਪ੍ਰੋਗਰਾਮ ਲਿਖਿਆ ਵੀ ਅਸੀਂ 5-500 ਦੇ ਹਰੇਕ ਮਹੀਨੇ ਜਥਾ ਭੇਜ ਕੇ ਮੰਗ ਕਰਾਂਗੇ, ਕਿਸੇ ਲੀਡਰ ਤੋਂ ਨਹੀਂ, ਪਰਮਾਤਮਾ ਤੋਂ ਜਾਂ ਅਕਾਲ ਪੁਰਖ ਤੋਂ, ਕਿਉਂਕਿ ਖਾਲਸਾ ਜਿਹੜਾ ਅਕਾਲ ਕੀ ਫੌਜ ਹੈ, ਅਕਾਲ ਪੁਰਖ ਤੋਂ ਜਾਂ ਮੰਗ ਕਰਾਂਗੇ ਵੀ ਅਕਾਲ ਪੁਰਖ ਹੀ ਅਕਾਲੀ ਜਿਹੜੇ ਮੁਨਕਰ ਹੋਏ ਨੇ ਉਹਨਾਂ ਨੂੰ ਸਮੱਤ ਬਖਸ਼ੇ। ਜੀ
ਸਰ, ਹੁਣ ਤੱਕ ਪੰਜਾਬ ਵਿੱਚ ਕਣਕ ਦੀ ਖਰੀਦ ਦੇ ਕੀ ਅੰਕੜੇ ਨੇ ਤੇ ਅਦਾਇਗੀ ਦੇ ਕੀ ਹਾਲ ਨੇ?
ਲਗਨ ਜੀ, ਜੇ ਦੇਖੀਏ ਤਾਂ ਪੰਜਾਬ 'ਚ ਜਿਹੜੀ ਕਣਕ ਦੀ ਖਰੀਦ ਦਾ ਕੰਮ ਹੈ ਜਾਂ ਕਣਕ ਦੀ ਵਾਢੀ ਦਾ ਕੰਮ ਹੈ, ਉਹ ਬੜੀ ਤੇਜ਼ੀ ਨਾਲ ਚੱਲਿਆ। ਤੁਹਾਨੂੰ ਪਤਾ ਕਿ ਬਹੁਤ ਸਾਰੀ ਜਿਹੜੀ ਕਣਕ ਹੈ ਉਹ ਮੰਡੀਆਂ 'ਚ ਆਈ ਪਈ ਹੈ ਔਰ ਮੰਡੀਆਂ 'ਚ ਵਿਕ ਵੀ ਰਹੀ ਹੈ, ਔਰ ਹੁਣ ਤੱਕ 86 ਲੱਖ ਮੀਟ੍ਰਿਕ ਟਨ ਜਿਹੜੀ ਕਣਕ ਦੀ ਖਰੀਦ ਹੋ ਚੁੱਕੀ ਹੈ ਔਰ ਉਹਦੇ ਨਾਲ ਹੀ ਜਿਹੜੀ 15,000 ਕਰੋੜ ਦੀ ਜਿਹੜੀ ਹੈ ਉਹ ਅਦਾਇਗੀ ਵੀ ਕਿਸਾਨਾਂ ਦੇ ਖਾਤਿਆਂ 'ਚ ਪੈ ਚੁੱਕੀ ਹੈ।
ਔਰ ਜੇ ਆਪਾਂ ਗੱਲ ਕਰੀਏ ਤਾਂ ਮਤਲਬ ਕਹਿ ਲਓ ਵੀ ਪਿਛਲੇ ਸਮੇਂ 'ਚ ਜਿਵੇਂ ਬਹੁਤ ਸਾਰੇ ਤੁਹਾਨੂੰ ਪਤਾ ਹੈ ਕਿ ਕਿਸਾਨਾਂ ਨੂੰ ਸਮੱਸਿਆਵਾਂ ਆਉਂਦੀਆਂ ਰਹੀਆਂ ਜਾਂ ਕਿਸਾਨਾਂ ਨੂੰ ਸੰਘਰਸ਼ ਵੀ ਕਰਨੇ ਪਏ ਆ ਆਪਣੀਆਂ ਜਿਹੜੀਆਂ ਜਿੰਸਾਂ ਨੂੰ ਵੇਚਣ ਲਈ। ਜਦੋਂ ਤੋਂ ਹੁਣ ਸੰਘਰਸ਼ ਕਰਦੇ ਨੇ ਕਿਸਾਨ ਜਾਂ ਕਿਸਾਨ ਜਥੇਬੰਦੀਆਂ ਐਕਟਿਵ ਹੋਈਆਂ ਨੇ ਜਾਂ ਕਿਸਾਨ ਆਪਣੇ ਮੁੱਦਿਆਂ ਪ੍ਰਤੀ ਜਾਗਰੂਕ ਹੋਏ ਨੇ, ਤਾਂ ਉਦੋਂ ਤੋਂ ਕਹਿ ਲਓ ਜਿਹੜੀਆਂ ਸਰਕਾਰਾਂ ਨੇ, ਚਾਹੇ ਉਹ ਕੇਂਦਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ, ਉਹ ਇਸ ਮੁੱਦੇ ਤੇ ਮਤਲਬ ਜਾਗਰੂਕ ਵੀ ਹੋਈਆਂ ਜਾਂ ਉਹਨਾਂ 'ਚ ਇੱਕ ਡਰ ਵੀ ਪੈਦਾ ਹੋਇਆ ਵੀ ਨਹੀਂ ਤਾਂ ਸਾਡੇ ਖਿਲਾਫ ਫਰੰਟ ਖੁੱਲੂਗਾ। ਔਰ ਕਿਸਾਨ ਜਿਹੜੇ ਖਾਸ ਕਰ ਜਦੋਂ ਤੁਹਾਨੂੰ ਪਤਾ ਕਿ ਇਲੈਕਸ਼ਨਾਂ 'ਚ ਵੀ ਹੁਣ ਘੇਰ ਲੈਂਦੇ ਆ ਵੀ ਇਹਦਾ ਜਵਾਬ।
ਜੀ।
ਉਦੋਂ ਤੋਂ ਖੈਰ ਕਣਕ ਦੀ ਜੋ ਕੁਝ ਦੇਖਦੇ ਆ, ਤੁਸੀਂ ਵੀ ਦੇਖਦੇ ਹੋਵੋਗੇ, ਵਿਚਰਦੇ ਹੋ ਬਈ ਜਿਹੜੀ ਇਹ ਖਰੀਦ ਦਾ ਕੰਮ ਠੀਕ ਚੱਲ ਰਿਹਾ ਜੀ।
ਸਰ, ਤੁਸੀਂ ਕੈਨੇਡਾ 'ਚ ਬੈਠੇ ਹੋ, ਕੈਨੇਡਾ 'ਚ ਚੋਣਾਂ ਨੇ, ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦੀਆਂ ਆਪਾਂ ਕਹੀਏ ਲੋਕਾਂ ਦੇ ਵਿੱਚ ਚਰਚਾ, ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਉੱਥੇ?
ਲਗਨ ਜੀ, ਕੱਲ੍ਹ ਹੈ ਜਿਹੜੀ ਚੋਣ ਆ ਆਪਣੇ ਕੈਨੇਡਾ 'ਚ ਮੈਂਬਰ ਪਾਰਲੀਮੈਂਟ ਦੀ। ਅੱਜ ਨਾ ਸਪੈਸ਼ਲੀ ਮੇਰਾ ਮਨ ਵੀ ਸੀਗਾ ਕਿਉਂਕਿ ਵੀ ਇੱਕ ਵਾਰੀ ਮਾਹੌਲ ਦੇਖ ਕੇ ਆਈਏ। ਵੈਸੇ ਤਾਂ ਮੈਂ ਕਈ ਚੱਕਰ ਲਾ ਆਇਆ, ਅੱਜ ਸਪੈਸ਼ਲੀ ਮੈਂ ਨਿਕਲਿਆ ਵੀ ਚੋਣਾਂ ਤੋਂ ਇੱਕ ਦਿਨ ਪਹਿਲਾਂ ਕਿੱਦਾਂ ਦਾ ਮਾਹੌਲ ਹੁੰਦਾ, ਖਾਸ ਕਰ ਜਿੱਥੇ ਪੰਜਾਬੀ ਉਮੀਦਵਾਰ ਨੇ ਸਰੀ ਜਿਹੜਾ ਮਿੰਨੀ ਪੰਜਾਬ ਕਿਹਾ ਜਾਂਦਾ ਹੈ, ਜਾਂ ਉਹਨਾਂ ਦੇ ਦਫ਼ਤਰਾਂ 'ਚ ਕਿੱਦਾਂ ਦੀ ਚਹਿਲ ਪਹਿਲ ਹੈ, ਹਨਾ। ਮਤਲਬ ਜਿਵੇਂ ਸਭ ਤੋਂ ਵੱਧ ਜਿਹੜੀ ਆਪਸੀ ਟੱਕਰ ਵਾਲਾ ਏਰੀਆ ਹੈ, ਜਿੱਥੇ ਭਾਵੇਂ ਪੂਰੇ ਕੈਨੇਡਾ 'ਚ ਹੀ ਜਿਹੜੀ ਹੈ ਲਿਬਰਲ ਤੇ ਕੰਸਰਵੇਟਿਵ ਜਿਹੜੀ ਹੈਗੀ ਪਾਰਟੀ ਆ, ਉਹਨਾਂ 'ਚ ਆਪਸੀ ਜ਼ਿਆਦਾ ਟੱਕਰ ਹੈ।
ਜੀ
ਭਾਵੇਂ ਚਲੋ NDP ਵੀ ਹੈਗੀ ਆ, ਹੋਰ ਵੀ ਤਰ੍ਹਾਂ ਹੈਗੀਆਂ ਨੇ, ਪਰ ਇਹਨਾਂ 'ਚ ਟੱਕਰ ਜ਼ਿਆਦਾ ਹੈ।
ਜੀ
ਔਰ ਜਦੋਂ ਸਰੀ ਮੈਂ ਦੇਖਿਆ ਤਾਂ ਮੈਨੂੰ ਤਾਂ ਐਂ ਲੱਗਿਆ ਜਿਵੇਂ ਲੱਗਣ ਪਿੰਡਾਂ ਵਾਲਾ ਸਰਪੰਚੀ ਦੀਆਂ ਚੋਣਾਂ ਵਾਲਾ ਨਹੀਂ ਲਗਾਓ ਜਿਹਾ ਹੁੰਦਾ ਮਾਹੌਲ ਜਿਹਾ ਹੁੰਦਾ, ਵੀ ਦਫ਼ਤਰਾਂ 'ਚ ਉਵੇਂ ਚਹਿਲ ਪਹਿਲ, ਕੋਈ ਮਤਲਬ ਕਿਸੇ ਨੂੰ ਫੋਨ ਕਰ ਰਿਹਾ, ਕੋਈ ਪਰਚੀਆਂ ਕੱਟ ਰਿਹਾ, ਕੋਈ ਮਤਲਬ ਜਾ ਰਹੇ ਆ ਗਰੁੱਪ ਵੀ ਘਰ ਘਰ ਮਤਲਬ ਕੱਲ੍ਹ ਨੂੰ ਦੱਸਣਾ ਵੋਟ ਪਾਉਣ ਲਈ ਜਾਓ, ਉਮੀਦਵਾਰ ਮੈਸੇਜ ਰਿਕਾਰਡ ਕਰਕੇ ਛੱਡ ਰਹੇ ਆ ਵੀ ਕੱਲ੍ਹ ਨੂੰ ਜ਼ਰੂਰ ਪਾਉਣ ਲਈ ਆਓ, ਆਖਰੀ ਦਿਨ ਹੈ।
ਜੀ। ਕੰਪੇਨਿੰਗ ਵਾਸਤੇ।
ਮਤਲਬ ਇੱਦਾਂ ਦਾ ਆਖਰੀ ਦਿਨ ਦੀ ਪੋਲਿੰਗ ਲਈ ਮਤਲਬ ਇੱਦਾਂ ਦਾ ਰੁਝਾਨ ਚੱਲ ਰਿਹਾ ਸੀ। ਔਰ ਖਾਸ ਕਰ ਪੇਂਡੂ 'ਚ ਤਾਂ ਜਿਹੜੇ ਹਲਕੇ ਜਿਨ੍ਹਾਂ ਨੂੰ ਸਰੀ ਤਾਂ ਹੁਣ ਇੱਕ ਪਿੰਡ ਹੀ ਹੈ ਜਿਵੇਂ ਪੰਜਾਬ ਦਾ ਕਹਿ ਲਓ, ਹਨਾ।
ਬਿਲਕੁਲ ਬਿਲਕੁਲ।
ਤੇ ਉੱਥੇ ਉਹ ਮੈਨੂੰ ਤਾਂ ਇੱਦਾਂ ਲੱਗਿਆ ਜਿਵੇਂ ਸਰਪੰਚੀ ਵਾਲਾ ਮਾਹੌਲ ਜਿਹਾ ਹੁੰਦਾ ਜਾਂ ਪਿੰਡਾਂ ਦੀਆਂ, ਕਿਉਂਕਿ ਪਿੰਡਾਂ ਤੋਂ ਹੀ ਆ ਕੇ ਇੱਥੇ ਬਸੇ ਹੋਏ ਨੇ ਨਾ, ਫਿਰ ਆਪਣਾ ਜਿਹੜੇ ਸ਼ੌਂਕ ਨੇ ਪੰਚਾਇਤੀ ਚੋਣਾਂ ਦੇ, ਕਿਉਂਕਿ ਤੁਸੀਂ ਦੇਖੋ ਪੰਚਾਇਤੀ ਚੋਣਾਂ 'ਚ ਜਾਂ ਹੋਰ ਚੋਣਾਂ 'ਚ ਪੰਜਾਬ 'ਚ ਇੱਕ ਵੱਖਰਾ ਜਿਹਾ ਮਾਹੌਲ ਹੁੰਦਾ, ਲੋਕਾਂ 'ਚ ਖੁਸ਼ੀ ਜਿਹੀ ਵੀ ਹੁੰਦੀ ਹੈ, ਆਪਸੀ ਤਣਾਅ ਵੀ ਬਣ ਜਾਂਦਾ ਪਰ ਖੁਸ਼ੀ ਜਿਹੀ ਵੀ ਹੁੰਦੀ ਹੈ ਇੱਕ ਦੂਜੇ ਨੂੰ ਵੀ ਉਹਨੂੰ ਢਾਉਣਾ ਜੀ, ਉਹਨੂੰ ਸਿੱਟਣਾ, ਉਹਨੂੰ ਠੋਕਣਾ, ਜਿਵੇਂ ਕਹਿੰਦੇ ਹੁੰਦੇ ਪੰਜਾਬੀ 'ਚ ਆਪਾਂ ਕਹਿ ਦਿੰਦੇ ਹਾਂ।
ਉਹੋ ਜਿਹਾ ਮਾਹੌਲ ਜਿਹਾ ਇੱਥੇ ਵੀ ਹੈਗਾ ਵੀ ਇਹਨੂੰ ਦੇਖੋ ਜੀ ਇਸ ਤਰ੍ਹਾਂ ਚੋਣ, ਮੈਂ ਆਪਣੇ ਸਾਥੀਆਂ ਨੂੰ ਫੋਨ ਕਰ ਰਿਹਾ, ਇਦਾਂ ਦਾ ਮਾਹੌਲ ਜਿਹਾ। ਚਲੋ ਖੈਰ ਕੱਲ੍ਹ ਹੀ ਸ਼ਾਮ ਨੂੰ ਨਤੀਜੇ ਵੀ ਆ ਜਾਣੇ ਤੇ ਉਹ ਸਾਹਮਣੇ ਹੀ ਆ ਜਾਣਾ ਸਾਰਾ ਕੁਝ ਆਪਣੇ। ਜੀ।
ਜੀ ਬਿਲਕੁਲ ਸਰ, ਕੱਲ੍ਹ ਚੋਣਾਂ ਨੇ ਤਾਂ ਦੇਖਦੇ ਹਾਂ ਕਿਸ ਹਿਸਾਬ ਦੇ ਨਾਲ ਕੈਨੇਡਾ ਵਿੱਚ ਮਾਹੌਲ ਬਣਦਾ। ਤਾਂ ਤੁਸੀਂ ਸਰ ਅੱਜ ਜੁੜੇ, ਤੁਸੀਂ ਸਮਾਂ ਕੱਢਿਆ, ਬੜੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ, ਤਾਂ ਜੁੜਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦੇ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਅਜਿਹੇ ਮੁੱਦੇ ਲੈ ਕੇ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।